ਘੱਟੋ ਘੱਟ 50-60 ਪਰਿਵਾਰ ਸਾਡੇ ਸ਼ਹਿਰ ਦੇ ਥਰੂ ਮੇਰੇ ਫਾਦਰ ਜਾਂ ਮੇਰੇ ਇੱਥੇ ਪਹੁੰਚੇ, ਤੇ ਉਹ ਜਿਨ੍ਹਾਂ ਨੇ ਉਹ ਇਮੀਗ੍ਰੇਸ਼ਨ ਐਡਵਾਈਸ ਜਾਂ ਉਹਨਾਂ ਨੇ ਪੁੱਛਣਾ ਉੱਥੇ ਕਿਸ ਤਰ੍ਹਾਂ ਦਾ, ਤੇ ਉਹ ਫਿਰ ਇੰਟਰਸਟ ਪੈ ਗਿਆ। ਤੇ ਇੱਥੇ ਫਿਰ ਉਹਦਾ 1 ਸਾਲ ਦਾ ਸੀਗਾ graduate certificate in law and practice, ਉਹ ਕੀਤਾ ਤੇ ਫਿਰ ਇਹਨੂੰ ਆਪਣਾ ਪ੍ਰੋਫੈਸ਼ਨ ਬਣਾ ਲਿਆ।
ਹੁਣ ਹੋ ਗਏ ਤਕਰੀਬਨ 16 17 ਸਾਲ ਹੋ ਗਏ ਤੁਹਾਨੂੰ।
ਹਾਂਜੀ, ਅਰਾਊਂਡ that.
ਕਿੰਨੇ ਕੁ ਬੱਚੇ ਤੁਹਾਡੇ ਥਰੂ ਭਾਜੀ ਇੱਥੇ ਆ ਕੇ ਸੈਟਲ ਹੋਏ ਹੋਣੇ ਆ ਓਵਰ these years?
ਹਾਂਜੀ ਭਾਜੀ, ਇਸ ਤਰ੍ਹਾਂ ਤੇ ਨਹੀਂ ਦੱਸ ਸਕਦੇ, ਪਰ ਹਾਂ, ਕਾਫੀ ਹਜ਼ਾਰਾਂ ਹਜ਼ਾਰਾਂ 'ਚ ਤੇ ਹੋਣਗੇ, ਹਾਂਜੀ।
ਕੋਈ ਆਈਡੀਆ? ਹਜ਼ਾਰਾਂ ਦੀ ਗਿਣਤੀ ਹੈ। ਬਹੁਤ ਸਾਰੇ ਬੱਚੇ ਆ ਰੈਗੂਲਰਲੀ ਮਿਲ ਵੀ ਜਾਂਦੇ ਵੀ ਭਾਜੀ ਮੈਂ ਤੁਹਾਡੇ ਥਰੂ ਆਇਆ ਸੀ, ਮੈਂ PR ਤੁਸੀਂ ਕਰਾ ਕੇ ਦਿੱਤੀ।
ਹਾਂਜੀ ਭਾਜੀ, ਇਹੀ ਸਭ ਤੋਂ ਜ਼ਿਆਦਾ ਖੁਸ਼ੀ ਹੁੰਦੀ ਹੈ ਕਿਸੇ ਪਾਰਟੀ ਤੇ, ਕਿਸੇ ਕਨਸਰਟ ਤੇ, ਕਿਤੇ ਤੁਸੀਂ ਜਾਂਦੇ ਹੋ ਤੇ ਤੁਹਾਨੂੰ ਜਦੋਂ ਤੁਹਾਡਾ ਕੋਈ ਕਲਾਇੰਟ ਮਿਲਦਾ ਜਿਹੜਾ ਕਹਿੰਦਾ ਕਿ ਤੁਸੀਂ ਮੈਨੂੰ ਉਹ ਸਲਾਹ ਦਿੱਤੀ ਸੀ ਤੇ ਮੈਨੂੰ ਉਹਦੇ ਨਾਲ ਵੀ ਫਾਇਦਾ ਹੋਇਆ, ਜਾਂ ਮੈਂ ਤੁਹਾਡੇ ਥਰੂ ਪੱਕਾ ਹੋਇਆ, ਜਾਂ ਕੋਈ ਆਪਣੀ ਵਾਈਫ ਨੂੰ ਦੱਸਦਾ ਵੀ ਇਹਨਾਂ ਨੇ ਮੇਰੇ ਪੈਰ ਲਵਾਏ ਆ ਇੱਥੇ, ਤੇ ਉਹ ਫਿਰ ਮਾਣ ਬਹੁਤ ਮਹਿਸੂਸ ਹੁੰਦਾ। ਤੇ ਉਹ ਮਤਲਬ ਜੇ ਸਹੀ ਕੀਤਾ ਤੇ ਅੱਜ ਤੱਕ ਇਸ ਤਰ੍ਹਾਂ ਦਾ ਨਹੀਂ ਕੋਈ ਆਇਆ ਕਿ ਵੀ ਉਹ ਕੋਈ ਤੁਹਾਨੂੰ ਮੂੰਹ ਤੇ ਕਵੇ ਵੀ ਯਾਰ, ਤੂੰ ਮੇਰਾ ਕੰਮ ਖਰਾਬ ਕਰ।